ਮੌਸਮ ਦਾ ਅਲਰਟ ਹੈ, ਗਰਮੀ ਵਧੇਗੀ। ਮੌਸਮ ਦੀ ਗੱਲ ਕਰਦੇ ਹਾਂ, ਇਹਦੇ ਨਾਲ ਨਾਲ ਤੁਹਾਡੀ ਸਕਰੀਨ ਤੇ ਪਰਮਲ ਦੀ ਸਬਜ਼ੀ ਹੈ। ਗਰਮੀ ਦੇ ਵਿੱਚ ਇਹ ਕੁਦਰਤ ਦਾ ਦਿੱਤਾ ਹੋਇਆ ਤੋਹਫਾ ਹੈ, ਜਿਸ ਨੂੰ ਕਿ ਖਾਣਾ ਚਾਹੀਦਾ ਹੈ। ਤਾਂ ਦੋਸਤੋ, ਹੁਣ ਚੌਦਾਂ ਜੂਨ ਦੋ ਹਜ਼ਾਰ ਪੱਚੀ ਤੋਂ ਪਹਿਲਾਂ ਵਰਖਾ ਦੀ ਸੰਭਾਵਨਾ ਸਾਡੇ ਪੂਰੇ ਹੀ ਇਲਾਕੇ ਦੇ ਵਿੱਚ, ਗੰਗਾਨਗਰ, ਹਨੂੰਮਾਨਗੜ੍ਹ, ਰਾਜਸਥਾਨ, ਪੰਜਾਬ, ਚੰਡੀਗੜ੍ਹ, ਹਰਿਆਣਾ, ਯੂਪੀ, ਈਵਨ ਕਿ ਹਿਮਾਚਲ, ਇੱਥੇ ਨਹੀਂ ਹੈਗੀ। ਤਾਂ ਵਰਖਾ ਆਪਾਂ ਨੂੰ ਚੌਦਾਂ ਤੋਂ ਬਾਅਦ ਵਿੱਚ ਹੀ ਦੇਖਣ ਦੀ ਸੰਭਾਵਨਾ ਹੈ। ਉਸ ਤੋਂ ਪਹਿਲਾਂ ਤਾਪਮਾਨ ਵੱਧ ਚੁੱਕਿਆ ਹੈ। ਰਾਜਸਥਾਨ ਪੰਤਾਲੀ ਪੁਆਇੰਟ ਤਿੰਨ ਡਿਗਰੀ ਜਾ ਚੁੱਕਾ ਹੈ। ਪੰਜਾਬ ਦਾ ਵੀ ਅਤੇ ਹਰਿਆਣੇ ਦਾ ਤਾਪਮਾਨ ਅਗਲੇ ਤਿੰਨ ਦਿਨ ਦੇ ਵਿੱਚ ਦੋ ਤੋਂ ਤਿੰਨ ਡਿਗਰੀ ਹੋਰ ਵਧੇਗਾ। ਤਾਂ ਫਿਰ ਇਹਦੇ ਨਾਲ ਨਾਲ ਲੋ ਚੱਲਣ ਦਾ, ਹੀਟ ਵੇਵ ਦਾ ਅਲਰਟ ਆ ਗਿਆ ਹੈ। ਰਾਜਸਥਾਨ 'ਚ ਹੀਟ ਵੇਵ ਚੱਲ ਰਹੀ ਹੈ, ਪੰਜਾਬ, ਹਰਿਆਣਾ, ਯੂਪੀ ਇੱਥੇ ਵੀ ਹੀਟ ਵੇਵ ਦਾ ਅਲਰਟ ਆ ਗਿਆ। ਸਾਡੇ ਮਾਲਵੇ ਤੋਂ, ਰਾਜਸਥਾਨ ਲੱਗਦੇ ਇਲਾਕੇ ਤੋਂ, ਜਿਹੜੇ ਨਾਲ ਲੱਗਦੇ ਇਲਾਕੇ ਤੋਂ ਹੀਟ ਵੇਵ ਤਾਂ ਨੂੰ ਵਧਣੀ ਸ਼ੁਰੂ ਹੋਏਗੀ। ਤਾਂ ਜੇ ਲੋ ਚੱਲੇਗੀ, ਹੀਟ ਵੇਵ ਚੱਲੇਗੀ, ਤਾਂ ਇਹਦੇ ਵਿੱਚ ਅਸੀਂ ਆਪਣੇ ਬੱਚਿਆਂ ਦਾ, ਬਜ਼ੁਰਗਾਂ ਦਾ, ਪਸ਼ੂਆਂ ਦਾ, ਫਲਾਂ ਦਾ, ਸਬਜ਼ੀਆਂ ਦਾ ਧਿਆਨ ਰੱਖਣਾ ਪਊਗਾ। ਪਨੀਰੀ ਨੂੰ ਪਾਣੀ ਲੱਗਿਆਂ ਧਿਆਨ ਰੱਖਣਾ ਪਊਗਾ। ਇੱਥੋਂ ਤੱਕ ਕਿ ਜਿਹੜੇ ਬੰਦੇ ਸੁੱਕਾ ਬੀਜ ਕੇ ਝੋਨੇ ਨੂੰ ਪਾਣੀ ਲਾ ਰਹੇ ਆ, ਉਹਨਾਂ ਨੂੰ ਧਿਆਨ ਰੱਖਣਾ ਪਏਗਾ ਕਿ ਝੋਨੇ 'ਚ ਪਾਣੀ ਜ਼ਿਆਦਾ ਖੜ੍ਹਾ ਹੋ ਕੇ ਤਪ ਨਾ ਜਾਵੇ। ਕਹਿਣ ਦਾ ਮਤਲਬ ਕਿ ਹੁਣ ਅਗਲੇ ਚਾਰ ਪੰਜ ਦਿਨ ਚੰਗੀ ਗਰਮੀ ਵਾਲੇ ਦਿਨ ਹੋਣਗੇ, ਉਸ ਲਈ ਤੁਹਾਨੂੰ ਸਾਵਧਾਨੀ ਵਰਤਣੀ ਹੀ ਪਵੇਗੀ।